ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ iknoor creation ਤੇ। ਅੱਜ ਆਪਣਾ ਪਾਰਟ 3 ਹੈਗਾ ਹੈ ਜੀ, ਜਿਹੜਾ ਸੇਲ ਦੇ ਵਿੱਚ ਰਹੂਗਾ। ਉਹਦੇ ਵਿੱਚ ਸਿਰਫ ਮੈਂ ਤੁਹਾਡੇ ਨਾਲ ਦੋ ਫੁਲਕਾਰੀਆਂ ਨੇ ਜਿਹੜੀਆਂ ਉਹੀ ਸ਼ੇਅਰ ਕਰੂੰਗੀ ਜੀ। ਠੀਕ ਹੈ ਜੀ, ਉਹ ਇੱਕ ਨਵਾਂ ਕਨਸੈਪਟ ਲੈ ਕੇ ਆਏ ਆ ਇਹਨਾਂ ਦਾ। ਇਹ ਆਪਾਂ ਨੇ Handblock paint ਕਰਕੇ ਫੁਲਕਾਰੀਆਂ ਰੈਡੀ ਕੀਤੀਆਂ ਨੇ। ਪਿਓਰ ਆਪਣੀਆਂ ਖੱਦਰ ਦੇ ਉੱਪਰ, ਜਿਹੜਾ ਜੂਟ ਕਾਟਨ ਵੀ ਕਹਿ ਦਿੰਦੇ ਆ, ਉਹਦੇ ਉੱਪਰ ਰੈਡੀ ਕੀਤੀਆਂ ਨੇ ਤੇ 2.5 ਮੀਟਰ ਤੋਂ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਵੱਡੀਆਂ ਹੀ ਮਿਲਣਗੀਆਂ। ਚੌੜਾਈ ਬਹੁਤ ਹੈ ਇਹਨਾਂ ਦੀ। ਜਿੱਦਾਂ ਵਿਆਹਾਂ ਦੇ ਵਿੱਚ, ਜਾਗੋ ਦੇ ਵਿੱਚ ਆਪਾਂ ਪਹਿਲਾਂ ਪੁਰਾਣੇ ਸਮਿਆਂ 'ਚ ਬਾਗ ਵਗੈਰਾ ਫੁਲਕਾਰੀਆਂ ਲੈਂਦੇ ਸੀਗੇ, ਇਹਨਾਂ ਨੂੰ ਤੁਸੀਂ ਬਾਗ ਦੇ ਤੌਰ 'ਤੇ ਵੀ ਯੂਜ਼ ਕਰ ਸਕਦੇ ਹੋ। ਇੱਦਾਂ ਦੇ ਤੁਸੀਂ ਜੂਟ ਕਾਟਨ 'ਤੇ ਸੂਟ ਵੀ ਬਣਵਾ ਸਕਦੇ ਹੋ। ਠੀਕ ਹੈ ਜੀ, ਇਹ ਫੁਲਕਾਰੀਆਂ ਦੀ ਤੁਹਾਨੂੰ ਸਾਰੀ ਫਿਨਿਸ਼ਿੰਗ ਮਿਲੂਗੀ ਪ੍ਰੋਪਰ। ਫੋਰ ਸਾਈਡ ਇਹਨਾਂ ਦੀ ਫਿਨਿਸ਼ਿੰਗ ਕੀਤੀ ਹੋਈ ਆ ਤੇ ਸਾਰੀ ਦੇ ਵਿੱਚ ਵਰਕ ਮਿਲੂਗਾ। ਠੀਕ ਹੈ ਜੀ, ਬਾਕੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਡਿਜ਼ਾਈਨ। ਸਭ ਤੋਂ ਪਹਿਲਾਂ ਹੈਗਾ ਜੀ ਪੀਚ ਕਲਰ। ਇਹ ਆਪਾਂ ਨੇ ਪਹਿਲਾਂ ਵਾਈਟ ਲੈ ਕੇ ਡਾਈ ਕਰਵਾਇਆ ਸੀਗਾ। ਇਹ ਸਾਰਾ ਤੁਸੀਂ ਵਿੱਚੋਂ ਦੇਖ ਸਕਦੇ ਹੋ, ਇਹ ਪੂਰਾ ਵਰਕ ਦਿਖ ਰਿਹਾ ਤੁਹਾਨੂੰ। ਤੇ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ, ਐਦਾਂ ਤੁਹਾਨੂੰ ਬਾਰਡਰ ਮਿਲੂਗਾ, ਨੇੜੇ ਤੋਂ ਦਿਖਾ ਦਿੰਨੀ ਹੈ। ਤੇ ਨੀਚੇ ਤੁਸੀਂ ਘੇਰੇ ਤੇ ਦੇਖ ਸਕਦੇ ਹੋ ਵਰਕ, ਮਲਟੀ ਕਲਰ ਦੇ ਵਿੱਚ ਹੈ ਜੀ ਇਹ। ਤੁਸੀਂ ਵਿਆਹਾਂ ਦੇ ਵਿੱਚ ਕਿਸੇ ਵੀ ਸੂਟ ਨਾਲ, ਡਾਰਕ ਸੂਟ ਨਾਲ ਇਹਨੂੰ ਕੈਰੀ ਕਰ ਸਕਦੇ ਹੋ। ਮੈਂ ਕੁਝ ਅਲੱਗ ਕਨਸੈਪਟ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਉਮੀਦ ਹੈ ਤੁਹਾਨੂੰ ਪਸੰਦ ਆਊਗਾ। ਤੇ ਇਹਦੀ ਮੈਂ ਫਿਨਿਸ਼ਿੰਗ ਤੁਹਾਨੂੰ ਦਿਖਾ ਦਿੰਨੀ ਹਾਂ। ਇਹਦੇ ਜਿਹੜੇ ਨੀਚੇ ਆਪਾਂ ਨੇ ਜਾਰਜਟ ਦਾ ਕੱਪੜਾ ਲੈ ਕੇ ਇੱਦਾਂ ਫਿਨਿਸ਼ਿੰਗ ਦਿੱਤੀ ਹੈ ਤੇ ਬਿਲਕੁਲ ਛੋਟੀ ਛੋਟੀ ਇੱਦਾਂ ਆਪਾਂ ਨੇ ਲੇਸ ਕੱਢੀ ਹੈ ਜੀ ਨਾਲ, ਦੇਖ ਸਕਦੇ ਹੋ। ਤੇ ਇਹਨਾਂ ਫੁਲਕਾਰੀਆਂ ਦੀ ਜਿਹੜੀ ਕੋਸਟ ਹੈ ਜੀ, ਵੈਸੇ ਇਹ 2500 ਦੇ ਵਿੱਚ ਹੈ ਜਿਹਨੇ ਅਲੱਗ ਤੋਂ ਬਣਵਾਉਣੀ ਹੋਈ, ਤੇ ਹੁਣ ਡਿਸਕਾਊਂਟ ਦੇ ਵਿੱਚ ਇਹ 1800 ਦੇ ਵਿੱਚ ਤੁਹਾਨੂੰ ਮਿਲ ਜੂਗੀ, ਫ੍ਰੀ ਸ਼ਿਪਿੰਗ ਇੰਡੀਆ ਦੇ ਵਿੱਚ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਹਾਂਜੀ, ਅਗਲੀ ਫੁਲਕਾਰੀ ਹੈਗੀ ਹੈ ਜੀ, ਇਹ ਵੀ ਆਪਾਂ ਨੇ ਵਾਈਟ ਖੱਦਰ ਜੂਟ ਕਾਟਨ ਲੈ ਕੇ ਡਾਈ ਕਰਵਾਇਆ ਹੈ। ਇਹਦੇ ਉੱਪਰ ਜਿੱਦਾਂ ਪੁਰਾਣਾ ਸਿੰਧੀ ਦੇ ਡਿਜ਼ਾਈਨ ਹੁੰਦੇ ਸੀਗੇ, ਉਹ ਬਲੋਕ ਆਪਾਂ ਨੇ ਚਲਾਇਆ ਹੈ ਸਾਰਾ। ਤੇ ਇਹਦਾ ਵੀ ਇਹ ਥੋੜ੍ਹੀ ਡਾਰਕ ਸ਼ੇਡ ਦੇ ਵਿੱਚ ਹੈ ਤੇ ਇਹਨੂੰ ਤੁਸੀਂ ਲਾਈਟ ਸੂਟ ਨਾਲ ਕੈਰੀ ਕਰ ਸਕਦੇ ਹੋ। ਤੇ ਇਹਦੀ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਜੀ ਫਿਨਿਸ਼ਿੰਗ। ਇਹ ਕਿਰਨ ਲੇਸ ਨਾਲ ਸਾਰੀ ਫਿਨਿਸ਼ਿੰਗ ਦਿੱਤੀ ਹੈ, ਫੋਰ ਸਾਈਡ ਦੇਖ ਸਕਦੇ ਹੋ। ਤੇ ਜਿਹੜਾ ਆਪਣਾ ਫੋਰ ਸਾਈਡ ਵਰਕ ਹੈ, ਇਹ ਤੁਹਾਨੂੰ ਇੱਕ ਦੋ ਸਾਈਡ ਤੋਂ ਲੰਬਾਈ ਵੱਲੋਂ ਐਦਾਂ ਛੋਟਾ ਬਾਰਡਰ ਮਿਲੂਗਾ, ਵਿੱਚ ਸਾਰੇ ਐਦਾਂ ਬੂਟੀਆਂ ਮਿਲਣਗੀਆਂ। ਉਸ ਤੋਂ ਬਾਅਦ ਜਿਹੜਾ ਘੇਰੇ ਦਾ ਵਰਕ ਹੈ, ਉਹ ਕਾਫੀ ਹੈਵੀ ਮਿਲੂਗਾ ਜੀ। ਇਹ ਦੇਖ ਸਕਦੇ ਹੋ, ਇਹ ਸਾਰਾ ਘੇਰੇ ਦਾ ਵਰਕ ਹੈ।
ਇਹਦੀ ਪ੍ਰਾਈਸ ਵੀ 2500 ਹੈ, ਪਰ ਡਿਸਕਾਊਂਟ ਦੇ ਵਿੱਚ ਤੁਹਾਨੂੰ 1800 ਮਿਲੂਗੀ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਅੱਗੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਮਿਲਾਂਗੇ, ਉਹ ਵੀ ਆਪਣੀ ਸੇਲ ਦੇ ਵਿੱਚ ਹੀ ਹੋਊਗੀ। ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।